ਮਾਨਯੋਗ ਸੀਪੀ ਸਾਹਿਬ ਇਹ ਹਦਾ ਤਾਮ ਤਾਬਕ ਜਿਹੜੀ ਡੇਲੀ ਰੂਟੀਨ ਚ ਡੇਨ ਟਾਈਮ ਰਾਤ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚੱਲਦੇ ਰਹਿੰਦੇ ਆ ਜੀ ਇਸੇ ਲੜੀ ਦੇ ਵਿੱਚ ਕੱਲ ਸ਼ਾਮ ਨੂੰ ਇੱਕ ਸੀ ਸਾਡਾ ਨਾਕਾ ਲੱਗਾ ਹੋਇਆ ਸੀ ਗਸ਼ਤ ਚੱਲ ਰਹੀ ਸੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ ਐਸਆਈ ਰਜਿੰਦਰ ਸਿੰਘ ਲੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵਾ ਤੇ ਉਹਨੂੰ ਰੁਕਣ ਦਾ ਸ਼ਾਰਾ ਕੀਤਾ ਜਿਹੜਾ ਇੱਕਦਮ ਭਜਾਉਣ ਲੱਗਾ ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਨੂੰ ਰੋਕ ਲਿਆ ਸੀਗਾ ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ ਉਹਦੀ ਪਿਛਲੀ ਪਲੇਟ ਦੇ ਵੇਖਿਆ ਤੇ ਕੁਝ ਅੱਖਰੋਚੋਂ ਮਿਸਿੰਗ ਸੀਗੇ ਜਿਸ ਤੇ ਨੂੰ ਪੁੱਛਿਆ ਵੀ ਐਕਟਿਵਾ ਇਹ ਕਿਹਨਾ ਵੀ ਐਕਟਿਵਾ ਮੇਰੀ ਏ ਜੀ ਪਰ ਸ਼ਕਤੀ ਨੇ ਪੁੱਛਿਆ ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ ਇਸੇ ਦੌਰਾਨ ਹੀ ਉਹਨੇ ਇੱਕ ਆਈ ਕਾਰਡ ਵਿਖਾਇਆ ਜੀ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਸਪਾਈ ਰੈਂਕ ਤੇ ਆ ਤੇ ਮੈਂ ਤਰੰਤਾਂ ਡਿਊਟੀ ਕਰਦਾ ਪਰ ਜਦੋਂ ਉਹਨੂੰ ਫਿਰ ਡਿਟੇਲ ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ ਇਹ ਮੇਰਾ ਆਈ ਕਾਰਡ ਜਿਹੜਾ ਜਾਲੀ ਆਈ ਕਾਰਡ ਆ ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਐ ਤੇ ਮੈਂ 6 ਮਹੀਨੇ ਪਹਿਲਾਂ ਜਿਹੜੀ ਅਬਰਸਰ ਤੋਂ ਚੋਰੀ ਕੀਤੀ ਸੀ ਤੇ ਆਈ ਕਾਰਡ ਜਿਹੜਾ ਮੈਂ ਜਾਲੀ ਬਣਾਇਆ ਜੀ ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਇੱਕ ਪੰਜਾਬ ਪੁਲਿਸ ਦੀ ਜਿਹੜੀ ਬੈਲਟ ਹੁੰਦੀ ਹੈ ਕਾਂਸਟੇਬਲ ਪਾਉਂਦੇ ਨੇ ਉਹ ਵੀ ਨਿਗਲੀਤ ਕਾਲੇ ਬੂਟ ਨੇ ਆਲਰੇਡੀ ਪਾਏ ਹੋਏ ਸੀਗੇ ਇਹ ਸਾਰੀ ਚੀਜ਼ ਨੂੰ ਅਸੀਂ ਬਾਅਦ ਚੋਂ ਮੱਦੇਨਜ਼ਰ ਰੱਖਦੇ ਹੋਏ ਮਕਦਮਾ ਨੰਬਰ 35 ਦਰਜ ਕੀਤਾ ਜੀ ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਬੀਰ ਸਿੰਘ ਵਾਸੀ ਗੇਟ ਕੀ ਮਾਇਰੀ ਦੀ ਰਹਿਣ ਵਾਲਾ ਜੀ ਇਹਨੇ ਜਿਹੜਾ ਮਕਦਮਾ ਦਰਜ ਕਰਕੇ ਇਹਦੀ ਰੈਸਪਾਈ ਹੈ ਜੀ ਤੇ ਨੈਕਸਟ ਡੇ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਦੇ ਕੋ ਇਹਦੀ ਵਰਦੀ ਬਾਰੇ ਤੇ ਹੋਰ ਜਿਹੜੀਆਂ ਗਤੀਵਧੀਆਂ ਇੰਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗਲਤ ਉਹਦੇ ਸਬੰਧੀ ਜਿਹੜੀ ਅਸੀਂ ਤਫ਼ਤੀਸ਼ ਕਰ ਰਹੇ ਹਾਂ ਜੀ